ਸਵੀਪ ਹੈ ਕੀ ਹੈ? ਕਿਉਂਕਿ ਖਾਸ ਕਰਕੇ ਬਹੁਤ ਸਾਰੇ ਲੋਕਾਂ ਨੂੰ, ਜਿਹੜੇ ਦੇਖਣ ਵਾਲੇ ਦਰਸ਼ਕ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਵੀਪ ਹੈ ਕੀ ਹੈ ਔਰ ਇਸ ਦਾ ਕੰਮ ਕੀ ਹੈ।
ਦੇਖੀਏ, ਸਵੀਪ ਦਾ ਮਕਸਦ ਜੋ ਹੈ, ਸਵੀਪ ਦਾ ਮਤਲਬ ਬਣਦਾ ਹੈ Systematic Voters Education and Electoral Participation। ਮਤਲਬ ਕਿ ਅਸੀਂ ਵੋਟਰਸ ਨੂੰ ਐਜੂਕੇਟ ਕਰੀਏ, ਉਹਨਾਂ ਨੂੰ ਜਾਗਰੂਕ ਕਰੀਏ ਕਿ ਸਾਰੀ ਚੋਣ ਦੀ ਪ੍ਰਕਿਰਿਆ ਕੀ ਰਹਿੰਦੀ ਹੈ, ਕਿਸ ਤਰ੍ਹਾਂ ਤਿਆਰੀ ਕੀਤੀ ਜਾਂਦੀ ਹੈ, ਤੇ ਨਾਲ ਹੀ ਇਲੈਕਟੋਰਲ ਪਾਰਟਿਸਿਪੇਸ਼ਨ ਵਧਾਈਏ ਕਿ ਸਾਡਾ ਜੋ ਵੋਟਰ ਹੈ ਉਹ ਆ ਕੇ ਬੂਥਸ ਦੇ ਉੱਤੇ ਆਪਣੀ ਵੋਟ ਜ਼ਰੂਰ ਪਾਏ, ਇਸ ਇਲੈਕਸ਼ਨ ਦਾ ਹਿੱਸਾ ਬਣੇ, ਲੋਕਤੰਤਰ ਦਾ ਹਿੱਸਾ ਬਣੇ। ਇਸ ਦੇ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਲਗਭਗ ਮੈਂ ਕਹਾਂਗੀ ਪਿਛਲੇ 2 ਮਹੀਨੇ ਤੋਂ ਵੱਖ-ਵੱਖ ਕਾਰਵਾਈ ਕੀਤੀ ਜਾ ਰਹੀਆਂ ਨੇ। ਤੇ ਪਿਛਲੀ ਵਾਰੀ ਜੋ ਰਿਜ਼ਲਟ ਅਨਾਉਂਸ ਹੋਇਆ ਸਵੀਪ ਦੀ, ਸੀਈਓ ਆਫਿਸ ਵੱਲੋਂ ਹਰ 15 ਦਿਨ ਬਾਅਦ ਰੈਂਕਿੰਗ ਅਨਾਉਂਸ ਕੀਤੀ ਜਾਂਦੀ ਹੈ। ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਕਿਸ ਜ਼ਿਲ੍ਹੇ ਨੇ ਕਿਤਨੀ ਸਵੀਪ ਦੀ ਐਕਟੀਵਿਟੀਜ਼ ਕੀਤੀ, ਉਹ ਹੁਸ਼ਿਆਰਪੁਰ ਦਾ ਸਥਾਨ ਪ੍ਰਥਮ ਆਇਆ ਸੀ। ਇਸ ਕਰਕੇ ਕਿ ਸਾਡੀ ਜੋ ਸਵੀਪ ਦੀ ਟੀਮਾਂ ਨੇ ਸਾਡੇ ਡਿਸਟ੍ਰਿਕਟ ਲੈਵਲ ਤੇ ਨਾਲ ਹੀ ਨਾਲ ਸਾਡੇ ਵੱਖ-ਵੱਖ ਅਸੈਂਬਲੀ ਸੈਗਮੈਂਟ ਲੈਵਲ ਤੇ ਵੀ ਬਹੁਤ ਜ਼ਿਆਦਾ ਮਿਹਨਤ ਕਰ ਰਹੀਆਂ ਨੇ ਲੋਕਾਂ ਨੂੰ ਐਜੂਕੇਟ ਕਰਨ ਬਾਰੇ ਕਿ 1 ਜੂਨ ਨੂੰ ਅਸੀਂ ਆਪਣੀ ਵੋਟ ਜ਼ਰੂਰ ਪਾਉਣੀ ਹੈ। ਹੁਸ਼ਿਆਰਪੁਰ ਦੇ ਵਿੱਚ ਇਸ ਦੇ ਤਹਿਤ ਹੀ ਇੱਕ Song ਵੀ ਬਣਾ ਕੇ ਲਾਂਚ ਕੀਤਾ ਗਿਆ। ਇਸ ਗਾਣੇ ਦੇ ਜ਼ਰੀਏ ਅਸੀਂ ਕੋਸ਼ਿਸ਼ ਕੀਤਾ ਹੈ ਵੋਟਰ ਨੂੰ ਇਹ ਕਨਵਿੰਸ ਕਰਨ ਦੇ ਲਈ ਕਿ ਅਸੀਂ ਆਪਣੀ ਵੋਟ ਜ਼ਰੂਰ ਪਾਣੀ ਹੈ, ਵੋਟ ਯਕੀਨੀ ਬਣਾਉਣੀ ਹੈ।
ਗੱਲ ਮੰਨ ਲੈ, ਗੱਲ ਮੰਨ ਲੈ ਦਿਲਾ ਤੂੰ ਮੇਰਿਆ, ਕਿ ਵੋਟ ਮੈਂ ਜ਼ਰੂਰ ਪਾਉਣੀ ਆ ਹੈ, ਕਿ ਵੋਟ ਮੈਂ ਜ਼ਰੂਰ ਪਾਉਣੀ ਆ। ਮੇਰੀ ਵੋਟ ਹੈ, ਓਏ, ਮੇਰੀ ਵੋਟ ਹੈ ਅਮਾਨਤ ਦੇਸ਼ ਦੀ, ਇਹਦੇ ਨਾਲ ਹੀ ਤਰੱਕੀ ਹੋਣੀ ਆ ਹੈ, ਕਿ ਵੋਟ ਮੈਂ ਜ਼ਰੂਰ ਪਾਉਣੀ ਆ, ਗੱਲ ਮੰਨ ਲੈ।
The 7 News India ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਇਸ ਵਕਤ ਜਿਹੜਾ ਹੈ ਅਸੀਂ ਗੱਲ ਕਰ ਰਹੇ ਹਾਂ ਸਵੀਪ। ਸਵੀਪ ਰਾਹੀਂ ਜਿਹੜਾ ਹੈ ਨੌਜਵਾਨਾਂ ਨੂੰ, ਲੋਕਾਂ ਨੂੰ ਜਿਹੜਾ ਹੈ ਮੋਟੀਵੇਟ ਕਰਨ ਵਾਸਤੇ, ਖਾਸ ਕਰਕੇ 70% ਵੋਟ ਪੋਲ ਕਰਨ ਵਾਸਤੇ ਜਿਹੜਾ ਹੈ ਇੱਕ Song ਵੀ ਤਿਆਰ ਕੀਤਾ ਗਿਆ ਹੁਸ਼ਿਆਰਪੁਰ ਵੱਲੋਂ, ਉਸ ਨੂੰ ਜਿਹੜਾ ਹੈ ਪ੍ਰਥਮ ਸਥਾਨ ਵੀ ਪ੍ਰਾਪਤ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ ਤੇ ਇਸ ਵਕਤ ਸਾਡੇ ਨਾਲ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਨੇ। ਮੈਡਮ, ਸਭ ਤੋਂ ਪਹਿਲਾਂ the 7 News India ਤੇ ਤੁਹਾਡਾ ਸਵਾਗਤ ਹੈ ਤੇ ਸਵੀਪ ਹੈ ਕੀ ਹੈ? ਕਿਉਂਕਿ ਖਾਸ ਕਰਕੇ ਬਹੁਤ ਸਾਰੇ ਲੋਕਾਂ ਨੂੰ, ਜਿਹੜੇ ਦੇਖਣ ਵਾਲੇ ਦਰਸ਼ਕ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਵੀਪ ਹੈ ਕੀ ਹੈ ਔਰ ਇਸ ਦਾ ਕੰਮ ਕੀ ਹੈ। ਤੇ ਇਸ ਦੇ ਤਹਿਤ ਕਿ ਸਵੀਪ ਹੈ ਕੀ ਹੈ ਔਰ ਲੋਕਾਂ ਤੱਕ ਇਹ ਆਪਣਾ ਜਿਹੜਾ ਕਾਰਜਕ੍ਰਮ ਕਿਸ ਤਰ੍ਹਾਂ ਪਹੁੰਚਾ ਰਿਹਾ ਹੈ, ਉਸ ਪੂਰੀ ਜਾਣਕਾਰੀ।
ਦੇਖੀਏ, ਸਵੀਪ ਦਾ ਮਕਸਦ ਜੋ ਹੈ, ਸਵੀਪ ਦਾ ਮਤਲਬ ਬਣਦਾ ਹੈ systematic voters education and electoral participation। ਮਤਲਬ ਕਿ ਅਸੀਂ ਵੋਟਰਸ ਨੂੰ ਐਜੂਕੇਟ ਕਰੀਏ, ਉਹਨਾਂ ਨੂੰ ਜਾਗਰੂਕ ਕਰੀਏ ਕਿ ਸਾਰੀ ਚੋਣ ਦੀ ਪ੍ਰਕਿਰਿਆ ਕੀ ਰਹਿੰਦੀ ਹੈ, ਕਿਸ ਤਰ੍ਹਾਂ ਤਿਆਰੀ ਕੀਤੀ ਜਾਂਦੀ ਹੈ ਤੇ ਨਾਲ ਹੀ ਇਲੈਕਟੋਰਲ ਪਾਰਟਿਸਿਪੇਸ਼ਨ ਵਧਾਈਏ ਕਿ ਸਾਡਾ ਜੋ ਵੋਟਰ ਹੈ ਉਹ ਆ ਕੇ ਬੂਥਸ ਦੇ ਉੱਤੇ ਆਪਣੀ ਵੋਟ ਜ਼ਰੂਰ ਪਾਏ, ਇਸ ਇਲੈਕਸ਼ਨ ਦਾ ਹਿੱਸਾ ਬਣੇ, ਲੋਕਤੰਤਰ ਦਾ ਹਿੱਸਾ ਬਣੇ। ਇਸ ਦੇ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਲਗਭਗ ਮੈਂ ਕਹਾਂਗੀ ਪਿਛਲੇ 2 ਮਹੀਨੇ ਤੋਂ ਵੱਖ-ਵੱਖ ਕਾਰਵਾਈ ਕੀਤੀ ਜਾ ਰਹੀਆਂ ਨੇ ਤੇ ਪਿਛਲੀ ਵਾਰੀ ਜੋ ਰਿਜ਼ਲਟ ਅਨਾਉਂਸ ਹੋਇਆ ਸਵੀਪ ਦੀ, ਸੀਈਓ ਆਫਿਸ ਵੱਲੋਂ ਹਰ 15 ਦਿਨ ਬਾਅਦ ਰੈਂਕਿੰਗ ਅਨਾਉਂਸ ਕੀਤੀ ਜਾਂਦੀ ਹੈ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ, ਕਿਸ ਜ਼ਿਲ੍ਹੇ ਨੇ ਕਿਤਨੀ ਸਵੀਪ ਦੀ ਐਕਟੀਵਿਟੀਜ਼ ਕੀਤੀ, ਉਹ ਹੁਸ਼ਿਆਰਪੁਰ ਦਾ ਸਥਾਨ ਪ੍ਰਥਮ ਆਇਆ ਸੀ। ਇਸ ਕਰਕੇ ਕਿ ਸਾਡੀ ਜੋ ਸਵੀਪ ਦੀ ਟੀਮਾਂ ਨੇ ਸਾਡੇ ਡਿਸਟ੍ਰਿਕਟ ਲੈਵਲ ਤੇ ਨਾਲ ਹੀ ਨਾਲ ਸਾਡੇ ਵੱਖ-ਵੱਖ ਅਸੈਂਬਲੀ ਸੈਗਮੈਂਟ ਲੈਵਲ ਤੇ ਵੀ ਬਹੁਤ ਜ਼ਿਆਦਾ ਮਿਹਨਤ ਕਰ ਰਹੀਆਂ ਨੇ ਲੋਕਾਂ ਨੂੰ ਐਜੂਕੇਟ ਕਰਨ ਬਾਰੇ ਕਿ 1 ਜੂਨ ਨੂੰ ਅਸੀਂ ਆਪਣੀ ਵੋਟ ਜ਼ਰੂਰ ਪਾਉਣੀ ਹੈ। ਹੁਸ਼ਿਆਰਪੁਰ ਦੇ ਵਿੱਚ ਇਸ ਦੇ ਤਹਿਤ ਹੀ ਤੁਸੀਂ ਵੀ ਦੱਸਿਆ, ਇੱਕ Song ਵੀ ਬਣਾ ਕੇ ਲਾਂਚ ਕੀਤਾ ਗਿਆ। ਇਸ ਗਾਣੇ ਦੇ ਜ਼ਰੀਏ ਅਸੀਂ ਕੋਸ਼ਿਸ਼ ਕੀਤਾ ਹੈ ਵੋਟਰ ਨੂੰ ਇਹ ਕਨਵਿੰਸ ਕਰਨ ਦੇ ਲਈ ਕਿ ਅਸੀਂ ਆਪਣੀ ਵੋਟ ਜ਼ਰੂਰ ਪਾਉਣੀ ਹੈ, ਵੋਟ ਯਕੀਨੀ ਬਣਾਉਣੀ ਹੈ। ਅਸੀਂ ਇੱਕ ਮਾਡਲ ਪੋਲਿੰਗ ਸਟੇਸ਼ਨ ਰੇਲਵੇ ਮੰਡੀ ਕੰਨਿਆ ਸਕੂਲ ਹੁਸ਼ਿਆਰਪੁਰ ਦੇ ਵਿੱਚ ਬਣਾਇਆ। ਇਸ ਮਾਡਲ ਪੋਲਿੰਗ ਸਟੇਸ਼ਨ ਦੇ ਉੱਤੇ ਅਸੀਂ ਇਹ ਦਿਖਾਣਾ ਚਾਹੁੰਦੇ ਕਿ ਕਿਸ ਤਰ੍ਹਾਂ ਦੀ ਸਹੂਲਤਾਂ 1 ਜੂਨ ਨੂੰ ਵੋਟਰ ਨੂੰ ਮਿਲੇਗੀ ਤੇ ਨਾਲ ਹੀ ਨਾਲ ਕੋਈ ਵੀ ਵੋਟਰ ਇਹ ਨਾ ਸੋਚੇ ਕਿ ਛੁੱਟੀ ਵਾਲਾ ਦਿਨ ਹੈ, ਇਤਨੀ ਗਰਮੀ ਵਾਲਾ ਦਿਨ ਹੈ, ਮੈਂ ਕਿਉਂ ਆਪਣੇ ਘਰ ਤੋਂ ਬਾਹਰ ਨਿਕਲ ਕੇ ਵੋਟ ਪਾਉਣ ਲਈ ਜਾਵਾਂ। ਅਸੀਂ ਇਹ ਵੋਟਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਤੁਸੀਂ ਇੱਕ ਤਰਫ ਆਪਣੀ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਓਗੇ, ਉੱਥੇ ਹੀ ਤੁਸੀਂ ਆਪਣੀ ਛੁੱਟੀ ਵਾਲਾ ਦਿਨ ਇੱਕ ਤਿਉਹਾਰ ਦੀ ਵਾਂਗ ਮਨਾ ਸਕਦੇ ਹੋ। ਸਾਡੇ ਬੂਥਾਂ ਦੇ ਉੱਤੇ ਬਹੁਤ ਤਿਆਰੀ ਕੀਤੀ ਗਈਆਂ ਨੇ ਤੇ ਇੱਕ ਇਸ ਨੂੰ ਤਿਉਹਾਰ ਦਾ ਮਾਹੌਲ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਕਿ ਵੋਟਰ ਨੂੰ ਕਿਤੇ ਵੀ ਨਾ ਲੱਗੇ ਕਿ ਮੈਂ ਆਪਣਾ ਟਾਈਮ, ਸਮਾਂ ਬਰਬਾਦ ਕਰ ਰਹਾ ਜਾਂ ਫਿਰ ਮੇਰਾ ਇਹ ਕਰਨ ਨਾਲ ਕੀ ਪੂਰਾ ਹੁੰਦਾ ਹੈ। ਇਸ ਤੋਂ ਇਲਾਵਾ ਬਹੁਤ ਟਾਰਗੇਟਿਡ ਅਸੀਂ ਐਕਟੀਵਿਟੀਜ਼ ਵੀ ਕਰ ਰਹੇ ਹਾਂ, ਜਿਵੇਂ ਕਿ ਸਾਡੀ ਟੀਮਾਂ ਨੇ ਬੱਸ ਸਟੈਂਡ 'ਤੇ ਜਾ ਕੇ, ਰੇਲਵੇ ਸਟੇਸ਼ਨ 'ਤੇ ਜਾ ਕੇ, ਸਬਜ਼ੀ ਮੰਡੀ ਦੇ ਵਿੱਚ ਜਾ ਕੇ ਬਹੁਤ ਅਵੇਅਰਨੈਸ ਕੀਤੀ ਹੈ। ਬੜੇ ਹੀ, ਮੈਂ ਕਹਾਂਗੀ, ਐਂਟਰਟੇਨਮੈਂਟ, ਮਨੋਰੰਜਨ ਦੇ ਨਾਲ ਲੋਕਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਪਣੀ ਵੋਟ ਜ਼ਰੂਰ ਪਾਣੀ ਹੈ। ਅਸੀਂ ਇੱਕ, ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਸ ਵਾਰੀ ਯੰਗ ਵੋਟਰ ਬਹੁਤ ਜ਼ਿਆਦਾ ਹੈ, ਸਾਡੇ ਕੋਲ ਲਗਭਗ 40,000 ਵੋਟਰ ਹੈ ਜੋ 18 ਤੋਂ 19 ਸਾਲ ਦੀ ਉਮਰ ਦਾ ਹੈ। ਇਹਨਾਂ ਲਈ ਇੱਕ ਯੂਥ ਇਲੈਕਸ਼ਨ ਐਮਬੈਸਡਰ ਕਰਕੇ ਪ੍ਰੋਗਰਾਮ ਬਣਾਇਆ ਗਿਆ, ਜਿਸ ਦੇ ਵਿੱਚ ਅਸੀਂ ਹਰ ਹਲਕੇ ਤੋਂ ਬੱਚੇ ਬੁਲਾ ਕੇ ਉਹਨਾਂ ਨੂੰ 3 ਦਿਨ ਦੀ ਟ੍ਰੇਨਿੰਗ ਦਿੱਤੀ, ਦਿਖਾਇਆ ਕਿ ਕਿਸ ਤਰ੍ਹਾਂ ਸਾਰੀ ਚੋਣਾਂ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਕੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਕੀ ਸਾਡਾ ਅਧਿਕਾਰ ਬਣਦਾ ਹੈ। ਹੁਣ ਇਹ ਬੱਚੇ ਸਾਡੇ ਜੋ ਯੂਥ ਇਲੈਕਸ਼ਨ ਐਮਬੈਸਡਰ ਹੈ, ਇਹ ਜਾ ਕੇ ਆਪਣੇ ਇਲਾਕਿਆਂ ਦੇ ਵਿੱਚ ਇਹ ਸਵੀਪ ਐਕਟੀਵਿਟੀਜ਼ ਕਰ ਰਹੇ ਨੇ, ਵੋਟਰਸ ਨੂੰ ਜਾਗਰੂਕ ਕਰ ਰਹੇ ਹੈ, ਆਪਣੇ ਨਾਲ ਦੇ ਯੰਗ ਵੋਟਰਸ ਨੂੰ ਵੀ ਜਾਗਰੂਕ ਕਰ ਰਹੇ, ਨਾਲ ਹੀ ਆਪਣੇ ਪਰਿਵਾਰ ਵਾਲਿਆਂ ਨੂੰ ਵੀ ਜਾਗਰੂਕ ਕਰ ਰਹੇ।
Song publish ਹੋ ਗਿਆ, ਪਬਲਿਸ਼ ਹੋਣ ਤੋਂ ਬਾਅਦ YouTube ਤੇ ਆ ਗਿਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਖਾਸ ਕਰਕੇ ਯੁਵਾ ਵਰਗ ਨੂੰ ਇਹ ਕਿਸ ਤਰ੍ਹਾਂ ਮੋਟੀਵੇਟ ਕਰ ਰਿਹਾ?
ਮੈਂ ਇਹੀ ਕਹਾਂਗੀ ਕਿ ਕਿਉਂਕਿ ਇੱਕ ਤਾਂ Song ਦੇ ਜੋ ਗੀਤ ਦੇ ਵਰਡਸ ਹੈ, ਉਹ ਵੀ ਬਹੁਤ ਅੱਛੇ ਨੇ, ਲਿਰਿਕਸ ਬਹੁਤ ਅੱਛੇ ਹੈ। ਨਾਲ ਹੀ ਅਸੀਂ ਉੱਥੇ ਪੂਰਾ VOTING ਦਾ ਮਾਹੌਲ ਦਿਖਾਇਆ ਹੈ, 1 ਜੂਨ ਨੂੰ ਕਿਸ ਤਰ੍ਹਾਂ ਦਾ ਮਾਹੌਲ ਹੋਣਾ ਹੈ ਉਹ ਦਿਖਾਇਆ, ਤਾਂ ਬਹੁਤ ਅੱਛੀ ਇੱਕ ਵੀਡੀਓ ਬਣ ਕੇ ਆਈ ਹੈ। ਸੋਸ਼ਲ ਮੀਡੀਆ 'ਤੇ ਖਾਸ ਤੌਰ 'ਤੇ ਇਹ ਗਾਣਾ ਬਹੁਤ ਪਸੰਦ ਵੀ ਕੀਤਾ ਗਿਆ ਤੇ ਬਹੁਤ ਜ਼ਿਆਦਾ ਸ਼ੇਅਰ ਵੀ ਹੋਇਆ, ਜਿਸ ਕਰਕੇ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਪਹਿਲਾ ਸਥਾਨ ਵੀ ਮਿਲਿਆ।
ਮੈਮ, ਗੱਲ ਕੀਤੀ ਜਾਵੇ ਤਾਂ ਹੁਣ ਇਸ ਵਕਤ ਜਿਹੜਾ ਹੈ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ, ਲਗਭਗ 10 ਦਿਨ ਦਾ ਵਕਤ ਰਹਿ ਗਿਆ, 10-12 ਦਿਨ ਦਾ, ਔਰ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ ਖਾਸ ਕਰਕੇ ਯੁਵਾ ਵਰਗ ਨੂੰ ਜਿਹੜਾ ਹੈ ਪੋਲਿੰਗ ਸਟੇਸ਼ਨ ਤੇ ਲਿਆਉਣਾ, ਕਿਉਂਕਿ ਬਹੁਤ ਸਾਰੇ ਯੁਵਾ ਵਰਗ ਨੂੰ ਇਹ ਨਹੀਂ ਹੁੰਦਾ ਕਿ VOTING ਪਾਵਾਂਗੇ, ਗਰਮੀ 'ਚ ਜਾਵਾਂਗੇ, ਖਾਸ ਕਰਕੇ ਉਸ ਨੂੰ ਲੁਭਾਉਣ ਵਾਸਤੇ, ਉਸ ਨੂੰ ਲੈ ਕੇ ਆਉਣ ਵਾਸਤੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਹੁਣ ਅਸੀਂ ਆਪਣੀ ਤਿਆਰੀ ਬਿਲਕੁਲ ਗਰਾਸ ਰੂਟ ਲੈਵਲ 'ਤੇ ਸ਼ੁਰੂ ਕਰਤੀ ਹੈ। ਅੱਜ 17 ਤਾਰੀਖ ਨੂੰ ਮਿਤੀ ਨੂੰ ਸਾਨੂੰ ਲਿਸਟ ਆਫ ਕੰਟੈਸਟਿੰਗ ਕੈਂਡੀਡੇਟਸ ਵੀ ਮਿਲ ਜਾਣਗੇ, ਸਾਡਾ ਬੈਲਟ ਪੇਪਰ ਤਿਆਰ ਹੋ ਜਾਏਗਾ, ਸਾਨੂੰ ਪਤਾ ਲੱਗ ਜਾਏਗਾ ਕਿ ਕੌਣ ਕੌਣ ਇਹਨਾਂ ਚੁਣਾਵਾਂ ਦੇ ਵਿੱਚ ਖੜਾ ਹੈ। ਸਾਡੇ BLOs ਵੱਲੋਂ ਹਰ ਘਰ ਘਰ ਜਾ ਕੇ ਵੋਟਰ ਸਲਿੱਪਸ ਵੰਡਣੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਹੁਣ ਸਾਡਾ ਫੋਕਸ ਰਹੇਗਾ ਅਸੀਂ ਇਕੱਲੇ ਇਕੱਲੇ ਬੰਦੇ ਤੱਕ ਗਰਾਸ ਰੂਟ ਲੈਵਲ 'ਤੇ ਪਹੁੰਚ ਕੇ, ਜਿਵੇਂ ਪੋਲੀਟੀਕਲ ਪਾਰਟੀਆਂ ਆਪਣੀ ਕੈਂਪੇਨਿੰਗ ਕਰਦੀਆਂ ਕਿ ਤੁਸੀਂ ਸਾਡੇ ਲਈ ਵੋਟ ਪਾਓ, ਅਸੀਂ ਵੀ ਆਪਣੀ ਕੈਂਪੇਨਿੰਗ ਕਰ ਰਹੇ ਹਾਂ ਕਿ ਤੁਸੀਂ ਵੋਟ ਜ਼ਰੂਰ ਪਾਣੀ ਹੈ। ਇਸ ਤਰ੍ਹਾਂ ਪਾਣੀ ਹੈ ਕਿ ਤੁਹਾਨੂੰ ਵੀ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਤੁਸੀਂ ਆਪਣਾ ਫਰਜ਼ ਵੀ ਨਿਭਾ ਸਕੋ ਤੇ ਨਾਲ ਹੀ ਇੱਕ ਜ਼ਿੰਮੇਵਾਰ ਸਰਕਾਰ ਵੀ ਬਣਾ ਸਕੋ। ਮੈਂ ਇਸ ਦੇ ਨਾਲ ਨਾਲ ਇਹ ਵੀ ਐਡ ਕਰਨਾ ਚਾਹਾਂਗੀ ਕਿ VOTING ਪ੍ਰਕਿਰਿਆ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਵੀ, ਸਾਡੀ ਟੀਮ ਵੱਲੋਂ ਵੀ ਖਾਸ ਤੌਰ 'ਤੇ ਧਿਆਨ ਦਿੱਤਾ ਜਾਂਦਾ ਹੈ ਕਿ ਕੋਈ ਵੀ ਵੋਟਰ ਆਪਣੀ ਵੋਟ ਦੇ ਹੱਕ ਤੋਂ ਵਾਂਝਾ ਨਾ ਰਹੇ, ਜਿਸ ਦੇ ਵਿੱਚ ਖਾਸ ਤੌਰ 'ਤੇ ਬਜ਼ੁਰਗ ਵਿਅਕਤੀ, ਉਹਨਾਂ ਲਈ ਖਾਸ ਪ੍ਰਬੰਧ ਕੀਤੇ ਜਾਂਦੇ ਨੇ। ਕੋਈ PWD voter ਹੈ, ਜਿਸ ਨੂੰ ਕਿਸੇ ਤਰ੍ਹਾਂ ਦੀ ਡਿਸੇਬਿਲਿਟੀ ਹੈ, ਲੋਕੋਮੋਟਰ ਡਿਸੇਬਿਲਿਟੀ ਹੈ, ਉਸ ਦੇ ਲਈ ਖਾਸ ਪ੍ਰਬੰਧ ਕੀਤੇ ਜਾਂਦੇ ਨੇ। ਅਸੀਂ ਹਰ ਬੂਥ ਦੇ ਉੱਤੇ ਵੋਲੰਟੀਅਰਸ ਖੜ੍ਹੇ ਕੀਤੇ ਨੇ ਜੋ ਇਹਨਾਂ ਵੋਟਰਸ ਨੂੰ ਮਦਦ ਕਰੇਗਾ। ਵੀਲ ਚੇਅਰਸ ਹਰ ਬੂਥ ਦੇ ਉੱਤੇ ਮੌਜੂਦ ਨੇ, ਰੈਂਪਸ ਬਣੇ ਹੋਏ ਹੈ ਹਰ ਬੂਥ 'ਤੇ। ਤੇ ਇਸ ਤੋਂ ਇਲਾਵਾ ਵੀ ਜੇਕਰ ਕਿਸੇ ਵੀ ਵੋਟਰ ਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਚਾਹੀਦੀ ਹੈ, ਇੱਕ ਸਕਸ਼ਮ ਐਪ ECI ਵੱਲੋਂ ਬਣਾਈ ਗਈ ਹੈ, ਜਿਸ ਦੇ ਉੱਤੇ ਉਹ ਵੋਟਰ ਆਪਣੀ ਰਿਕੁਆਇਰਮੈਂਟ ਪਾ ਸਕਦਾ ਹੈ। ਇੱਥੇ ਤੱਕ ਕਿ ਉਹ ਇਹ ਵੀ ਐਡ ਕਰ ਸਕਦੇ ਨੇ ਕਿ ਉਹਨਾਂ ਨੂੰ ਕੋਈ ਗੱਡੀ ਚਾਹੀਦੀ ਹੈ ਜੋ ਘਰ ਤੋਂ ਆ ਕੇ ਵਹੀਕਲ ਉਹਨਾਂ ਨੂੰ ਰਿਸੀਵ ਕਰੇ। ਵੱਖ-ਵੱਖ ਫੈਸਿਲਿਟੀਜ਼ ਅਵੇਲੇਬਲ ਹੈ। ਮੈਂ ਇਹੀ ਕਹਿਣਾ ਚਾਹਾਂਗੀ ਕਿ ਹਰ ਵਰਗ ਦੇ ਲੋਕ ਆ ਕੇ ਆਪਣੀ ਵੋਟ ਪਾ ਸਕਦੇ ਹੈ। ਬਸ ਦੋ ਹੀ ਸ਼ਰਤਾਂ ਨੇ ਕਿ ਉਹ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਤੇ 18 ਸਾਲ ਤੋਂ ਉੱਪਰ ਉਸਦੀ ਉਮਰ ਹੋਣੀ ਚਾਹੀਦੀ, ਜਿਸ ਦਾ ਵੋਟਰ ID card ਬਣਿਆ ਹੋਵੇ। ਹਰ ਵੋਟਰ ਆ ਕੇ ਆਪਣੀ ਵੋਟ ਜ਼ਰੂਰ ਪਾਏ। 1 ਜੂਨ ਨੂੰ ਸਾਡੀ ਸਾਰੀ ਟੀਮਾਂ ਪੋਲਿੰਗ ਸਟੇਸ਼ਨ ਦੇ ਉੱਤੇ ਉਹਨਾਂ ਦਾ ਬੜੇ ਹੀ ਆਦਰ ਸਤਿਕਾਰ ਦੇ ਨਾਲ ਉਹਨਾਂ ਦੀ ਉਡੀਕ ਕਰਾਂਗੇ। ਮੈਂ ਇੱਕ ਵਾਰੀ ਫੇਰ ਹੁਸ਼ਿਆਰਪੁਰ ਦੇ ਸਾਰੇ ਵੋਟਰਸ ਨੂੰ ਬੇਨਤੀ ਕਰਦੀ ਹਾਂ ਕਿ 1 ਜੂਨ ਨੂੰ ਅਸੀਂ ਵੋਟ ਜ਼ਰੂਰ ਪਾਈਏ।
ਬਿਲਕੁਲ, ਇੱਕ ਜ਼ਿੰਮੇਵਾਰ ਨਾਗਰਿਕ ਦੀ ਤਰ੍ਹਾਂ ਵੋਟ ਪੋਲ ਕਰਨਾ ਸਾਡਾ ਅਧਿਕਾਰ ਹੈ, ਜਿਸ ਨੂੰ ਲੈ ਕੇ ਜਿਹੜਾ ਹੈ ਸਵੀਪ ਟੀਮ ਦਿਨ ਰਾਤ ਆਪਣੀ ਮਿਹਨਤ ਕਰ ਰਹੀ ਹੈ, ਜਿਸ ਦੇ ਤਹਿਤ ਹੁਸ਼ਿਆਰਪੁਰ ਨੂੰ ਪ੍ਰਥਮ ਸਥਾਨ ਪ੍ਰਾਪਤ ਹੋਇਆ ਹੈ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, the 7 news India, Hoshiarpur.